ਇਹ ਕਰਮਨਜੀਤ।
ਉਮਰ ਕਿੰਨੀ?
ਛੱਬੀ ਸਾਲ।
ਕਿੰਨੀ ਦੇਰ ਹੋ ਗਿਆ ਸੀ ਬੇਟੇ ਨੂੰ ਬਾਹਰ ਗਏ?
ਤਿੰਨ ਸਾਲ ਤਿੰਨ ਮਹੀਨੇ ਹੋਇਆ ਉਹਨਾਂ ਨੂੰ ਗਏ ਨੂੰ।
ਕਿਹੜੀ ਕੰਟਰੀ 'ਚ ਗਿਆ ਸੀ?
ਉਹ ਇੰਗਲੈਂਡ ਗਿਆ ਸੀ, ਲੰਡਨ ਚ ਸਾਊਥ ਹਾਲ।
ਤੇ ਕੀ ਗੱਲਬਾਤ ਹੋ ਗਈ ਬੇਟੇ ਨੂੰ ਬਾਹਰ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਡੈਥ ਹੋ ਗਈ?
ਬਾਰਾਂ ਤਰੀਕ ਦੀ ਡੈਥ ਕਹਿੰਦੇ ਹੋਈ ਆ, ਸਾਨੂੰ ਤੇ ਪੰਦਰਾਂ ਨੂੰ ਪਤਾ ਲੱਗਾ ਹੈ ਕਿ ਕੰਮ ਕਰਕੇ ਨੀਚੇ ਆਇਆ ਵਾ, ਦੀਵਾਰ ਡਿੱਗ ਗਈ ਉਹਦੇ ਤੇ। ਹੁਣ ਇਹ ਨਹੀਂ ਪਤਾ ਕਿ ਉਸ ਟਾਈਮ ਤੇ ਹੀ ਮੌਤ ਹੋ ਗਈ ਹੈ ਜਾਂ ਹਸਪੀਟਲ ਜਾ ਕੇ ਹੋਈ ਹੈ। ਇਸ ਬਾਰੇ ਸਾਨੂੰ ਕੋਈ ਪਤਾ ਨਹੀਂ।
ਬੇਟੇ ਨਾਲ ਜੋ ਗੱਲਬਾਤ ਹੁੰਦੀ ਸੀ ਤੇ ਕਦੀ ਕੋਈ ਉਹਨੇ ਦੱਸਿਆ ਕੋਈ ਤੰਗ ਵਗੈਰਾ ਕਰਦਾ ਜਾਂ ਇੱਦਾਂ ਦੀ ਗੱਲਬਾਤ?
ਨਾ, ਅਸੀਂ ਉਹਨੂੰ ਆਉਣ ਵੱਲੋਂ ਕਹਿੰਦੇ ਸੀ, ਉਹ ਕਹਿੰਦੇ ਮੈਂ ਮਾਤਾ ਮੈਂ ਇੱਥੇ ਹੀ ਖੁਸ਼ ਹਾਂ, ਮੈਂ ਇੰਡੀਆ ਆਵਾਂਗਾ, ਚੌਵੀ ਵਿੱਚ ਆਵਾਂਗਾ, ਪਰ ਚੌਵੀ ਤੋਂ ਪਹਿਲਾਂ ਹੀ ਇਸ ਤਰ੍ਹਾਂ ਹੋ ਗਿਆ।
ਕੋਈ ਅਧਿਕਾਰੀ ਜਾਂ ਕੋਈ ਰਾਜਨੀਤਿਕ ਲੋਕ ਆਏ ਕੋਈ ਤੁਹਾਡੀ ਮਦਦ ਕਰਨ ਜਾਂ ਗੱਲਬਾਤ ਕਰਨ ਲਈ?
ਰਮਨ ਪਹਿਲੀ ਆਇਆ, ਹੋਰ ਕੋਈ ਨਹੀਂ ਆਇਆ।
ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਨੂੰ?
ਉਹਨਾਂ ਨੇ ਤੇ ਇਹੀ ਕਿਹਾ ਹੈ ਕਿ ਪੰ- ਤੁਹਾਡੀ ਬੋਡੀ ਜਿਹੜੀ ਆ ਉਹ ਜਲਦੀ ਤੋਂ ਜਲਦੀ ਪਹੁੰਚਾਈ ਜਾਏਗੀ।
ਅਤੇ ਨੌਕਰੀਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਹ ਰੁਜ਼ਗਾਰ ਇੱਥੇ ਬੱਚਿਆਂ ਨੂੰ ਮਿਲੇਗਾ?
ਹਮ, ਮੈਂ ਤਾਂ ਇਹੀ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਬੱਚਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਨੌਬਤ ਹੀ ਨਾ ਆਵੇ ਕੋਈ।
ਅਪੀਲ ਕੀ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ?
ਹਮ, ਪ੍ਰਸ਼ਾਸਨ ਨੂੰ ਅਪੀਲ ਕਰਨੀ ਹੈ ਕਿ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ। ਹਮ, ਬੱਚੇ ਬਾਹਰ ਜਾਣ ਹੀ ਨਾ। ਡੈੱਡ ਬੋਡੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ ਮੇਰੇ ਬੱਚੇ ਦੇ ਘਰ।
ਮੇਰਾ ਭਤੀਜਾ ਅਕਰਮਨਜੀਤ ਸਿੰਘ ਜੋ ਇੰਗਲੈਂਡ 'ਚ ਗਿਆ ਸੀਗਾ, ਉੱਥੇ ਉਹਨਾਂ ਦੀ ਸਾਨੂੰ ਫੋਨ ਆਇਆ ਪੰਦਰਾਂ ਤਰੀਕ ਨੂੰ ਕਿ ਉਹਨਾਂ ਦੀ ਮੌਤ ਹੋ ਗਈ ਆ ਦੀਵਾਰ ਡਿੱਗਣ ਕਰਕੇ। ਮੌ ਛੱਬੀਵਾਂ ਸਾਲ ਲੱਗਾ ਸੀ ਬੇਟੇ ਨੂੰ।
ਕਿੰਨੀ ਕੁ ਉਮਰ ਸੀ ਬੇਟੇ ਦੀ? ਤੁਹਾਨੂੰ ਫਿਰ ਕਿਵੇਂ ਪਤਾ ਲੱਗਾ, ਕਿਹਨਾਂ ਨੂੰ ਸੂਚਿਤ ਕੀਤਾ ਗਿਆ?
ਸਾਨੂੰ ਫੋਨ ਆਇਆ ਸੀ ਮੇਰੇ ਬ੍ਰਦਰ ਨੂੰ ਉੱਥੋਂ ਐਮਬੈਸੀ ਵੱਲੋਂ ਵੀ ਤੁਹਾਡੇ ਲੜਕੇ ਦੀ ਡੈਥ ਹੋ ਗਈ ਹੈ। ਹੁਣ ਮੌਤ ਕਿੱਦਾਂ ਹੋਈ ਆ, ਇਲਾਜ ਹਸਪਤਾਲ ਜਾ ਕੇ ਹੋਈ ਆ ਕਿ ਜਾਂ ਐਨ ਮੌਕੇ 'ਤੇ ਹੋਈ ਹੈ, ਇਸ ਬਾਰੇ ਨਹੀਂ ਪਤਾ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ ਤਾਂ ਜੋ ਅਸੀਂ ਬੱਚੇ ਦਾ ਅੰਤਿਮ ਸੰਸਕਾਰ ਕਰ ਸਕੀਏ।
ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਅਹ, ਨੌਕਰੀਆਂ ਨੂੰ ਲੈ ਕੇ ਵੀ ਅਹ, ਵੀ ਲੋਕ ਕਰਦੇ ਆ ਕਿ ਅਹ, ਨੌਕਰੀਆਂ ਇੱਥੇ ਜਿਹੜੀਆਂ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ।
ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਨੌਕਰੀਆਂ ਇੱਥੇ ਦਿੱਤੀਆਂ ਜਾਣ ਤਾਂ ਜੋ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਧੱਕੇ ਖਾ ਰਹੇ ਨੇ ਉਹ ਨਾ ਜਾਣ ਤੇ ਇੱਦਾਂ ਦੀ ਘਟਨਾ ਨਾ ਵਾਪਰੇ।
ਉੱਧਰ ਜਿਨ੍ਹਾਂ ਨੇ ਤੁਹਾਨੂੰ ਸੂਚਿਤ ਕੀਤਾ ਗਿਆ, ਅੰਬੈਸੀ ਵੱਲੋਂ ਗੱਲਬਾਤ ਚੱਲ ਰਹੀ ਹੈ ਉੱਧਰਲੀ ਸਰਕਾਰ ਨਾਲ ਵੀ?
ਹਾਂਜੀ, ਉੱਧਰੋਂ ਅੰਬੈਸੀ ਨਾਲ ਫੋਨ ਇੱਕ ਦੋ ਵਾਰਾਂ ਹੋਇਆ ਸਾਡਾ, ਉਹ ਕਾਗਜ਼ਾਤ ਕੰਪਲੀਟ ਕਰ ਰਹੇ ਨੇ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਕਰਕੇ ਡੈੱਡ ਬੋਡੀ ਸਾਡੀ ਜਿਹੜੀ ਆ ਉਹ ਜਲਦੀ ਤੋਂ ਜਲਦੀ ਘਰ ਪਹੁੰਚਾਉਣ ਦੀ ਮਦਦ ਕੀਤੀ ਜਾਏ ਸਾਡੀ। ਤਾਂ
ਕਿੰਨੀ ਦੇ ਕਿੰਨੀ ਤਰੀਕ ਦੀ ਘਟਨਾ ਹੈ ਸਾਰੀ?
ਘਟਨਾ ਬਾਰਾਂ ਤਰੀਕ ਦੀ ਹੈ ਤੇ ਪੰਦਰਾਂ ਤਰੀਕ ਨੂੰ ਸਾਨੂੰ ਪਤਾ ਲੱਗਾ।